ਸੰਗਤ ਦਰਸ਼ਨ ਕਰਨ ਆਈ ਦਸਵੇਂ ਪਾਤਸ਼ਾਹ ਦੇ, ਚੇਤੂ ਮਸੰਦ ਨੂੰ ਕੰਗਣ ਦਿੱਤੇ ਸੀ ਸੋਨੇ ਦੇ। ਉਹ ਸਿੰਘ ਨੇ ਜਿਹੜਾ ਦਰਸ਼ਨ ਕਰਨ ਆਇਆ ਮਹਾਰਾਜ ਦੇ। ਹੁਣ ਚੇਤੂ ਮਸੰਦ ਨੇ ਉਹਨੂੰ ਪਛਾਣ ਲਿਆ, ਉਹਨੇ ਉਹਨੂੰ ਬਾਹਰ ਹੀ ਰੋਕ ਕੇ ਰੱਖਿਆ 4 ਦਿਨ। ਬਾਹਰ ਉਹ 4 ਦਿਨ ਬਰਾਗ ਚ ਰਿਹਾ। ਮਹਾਰਾਜ ਨੇ ਕਿਹਾ ਵੀ ਸਿੰਘ ਬਾਹਰ ਬੈਠਾ, ਬੁਲਾ ਕੇ ਲਿਆਓ। ਜਦੋਂ ਸਿੰਘ ਨੂੰ ਬੁਲਾ ਕੇ ਲਿਆਏ, ਕਹਿੰਦੇ ਵੀ ਸਿੰਘਾ ਕੀ ਗੱਲ ਹੋਈ ਹੈ? ਵੀ ਚੇਤੂ ਮਸੰਦ ਨੇ ਮੈਨੂੰ ਅੰਦਰੋਂ ਆਉਣੋਂ ਰੋਕਤਾ। ਕਹਿੰਦੇ ਵੀ ਤੇਰੀ ਕੋਈ ਦੁਸ਼ਮਣੀ ਹੈ? ਕਹਿੰਦੇ ਨਹੀਂ ਜੀ, ਪਰ ਮੇਰੇ ਮਨ 'ਚ ਇੱਕ ਸ਼ੰਕਾ ਜ਼ਰੂਰ ਹੈ ਵੀ ਮੈਂ ਜਿਹੜੇ ਕੰਗਨ ਭੇਟ ਕੀਤੇ ਉਹ ਤੁਹਾਡੇ ਤੱਕ ਪਹੁੰਚ ਗਏ। ਮਹਾਰਾਜ ਕਹਿੰਦੇ ਵੀ ਜਦੋਂ ਤੂੰ ਭੇਟ ਕੀਤੇ ਸੀ, ਪਹੁੰਚ ਸਾਡੇ ਕੋਲ ਉਦੋਂ ਹੀ ਗਏ ਆ। ਮਹਾਰਾਜ ਕਹਿੰਦੇ ਵੀ ਚੇਤੂ ਮਸੰਦ ਨੂੰ ਬੁਲਾਓ। ਉਹਨੂੰ ਕਹਿੰਦੇ ਵੀ ਕੰਗਣ, ਕਹਿੰਦਾ ਮਹਾਰਾਜ ਇਹ ਤੁਹਾਡੇ ਗਰੀਬ ਜਿਹੇ ਸਿੱਖ ਤੁਹਾਨੂੰ ਕੰਗਣ ਕਿੱਥੋਂ ਭੇਟ ਕਰ ਦੇਣੇ, ਇਹਨਾਂ ਨੇ ਝੂਠ ਮਾਰਦੇ। ਦਸਵੇਂ ਪਾਤਸ਼ਾਹ ਕਹਿੰਦੇ ਇਹਦੇ ਘਰੇ ਜਾਓ, ਫਲਾਣੇ ਦੱਖਣ ਵਾਲੇ ਪਾਸੇ ਨੂੰ ਬਾਰੀ ਦੇ ਵਿੱਚ ਕੰਗਣ ਪਏ, ਲੈ ਕੇ ਆਓ। ਜਿਹੜੇ ਸਾਡੇ ਪੰਜ ਪਿਆਰੇ ਉਹਨਾਂ ਚੋਂ ਇੱਕ ਪਿਆਰੇ ਸਿੰਘ ਗਏ ਆ, ਉਹ ਕੰਗਣ ਲੈ ਕੇ ਆਏ ਆ ਤੇ ਉਹਦੇ ਤੇ ਵੀ ਤੋਹਮਤ ਲਾਤੀ ਚੇਤੂ ਮਸੰਦ ਨੇ। ਕਹਿੰਦਾ ਮਹਾਰਾਜ ਇਹ ਆਪਦੇ ਕੋਲੋਂ ਲਿਆਇਆ ਕੰਗਣ। ਮਹਾਰਾਜ ਕਹਿੰਦੇ ਵੀ ਉਦੋਂ ਤੱਕ ਤਾਂ ਸੱਚ ਸੀਗਾ ਇਹ, ਜਦੋਂ ਤੱਕ ਤੂੰ ਇਹ ਗੱਲ ਕਹਿ ਰਿਹਾ, ਪਰ ਹੁਣ ਤੂੰ ਇਹਨਾਂ ਤੇ ਵੀ ਲਾਂਛਨ ਲਾ ਰਿਹਾ, ਤੂੰ ਇੱਕ ਕੰਮ ਕਰ, ਸਾਰੇ ਮਸੰਦ ਇਕੱਠੇ ਕਰ ਲੈ। ਮਹਾਰਾਜ ਨੇ ਉਹ ਸਾਰੇ ਮਸੰਦ ਸਾੜੇ, ਇਕੱਲੇ ਇਕੱਲੇ ਦਾ ਨਾਮ ਲਿਖਿਆ ਹੋਇਆ। ਉਦੋਂ ਮਹਾਰਾਜ ਨੇ ਕਿਹਾ ਸੀ ਵੀ ਦਸਵੰਧ ਮਸੰਦਾਂ ਨੂੰ ਦੇਣਾ ਬੰਦ ਕਰ ਦਿਓ।